ਮੇਰੀ ਅਗਲੀ ਆਵਾਜ਼ ਪੈ ਜਾਂਦੀ ਤੇ ਤੁਹਾਡਾ ਸਿਆਸੀ ਜਮਾਤ ਵਿੱਚ ਰਹਿਣ ਦਾ ਕੀ ਫਾਇਦਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਲਜੀਤ ਸਿੰਘ ਵਰਪਾਲ। ਅੱਜ ਭਾਈ ਘਨਈਆ ਬਿਰਧ ਘਰ ਅੱਜ ਪਹੁੰਚੇ ਨੇ ਸਤਨਾਮ ਸਿੰਘ ਜੀ ਗਿੱਲ ਸਾਹਿਬ, ਜਿਹੜੇ ਕਾਫੀ ਚਿਰ ਤੋਂ ਹੀ ਸਮਾਜ ਸੇਵੀ ਦੇ ਤੌਰ ਤੇ ਵੀ ਵਿਚਰਦੇ ਨੇ, ਸਿਆਸੀ ਤੌਰ ਤੇ ਵੀ ਵਿਚਰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਜਿਹੜਾ ਸਨਮਾਨਿਤ ਕੀਤਾ ਗਿਆ ਵਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ? ਅੱਜ ਭਾਈ ਘਨਈਆ ਜੀ ਬਿਰਧ ਘਰ ਬਲਵਿੰਦਰ ਸਿੰਘ ਜੀ ਚਾਹਲ ਦੇ ਅੱਜ ਪਹੁੰਚੇ ਜੀ ਇੱਥੇ, ਮੁਖੀ ਉਹ, ਤੇ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲੀ ਗੱਲ ਆ, ਅਸੀਂ ਇਸ ਮੁਕੱਦਸ ਸਥਾਨ ਤੇ ਅੱਜ ਬੈਠੇ ਸੀ ਔਰ ਸਾਨੂੰ ਜੀ ਆਇਆਂ ਵੀ ਕਿਹਾ ਬਾਬਾ ਬਲਵਿੰਦਰ ਸਿੰਘ ਚਾਹਲ ਜੀ ਨੇ, ਔਰ ਸਾਡਾ ਜੋ ਇੱਜ਼ਤ ਕੀਤੀ, ਜੋ ਮਾਣ, ਜੋ ਸਤਿਕਾਰ ਕੀਤਾ, ਉਹਦੇ ਲਈ ਅਸੀਂ ਔਰ ਮੇਰੀ ਸਮੁੱਚੀ ਟੀਮ ਉਹ ਉਹਨਾਂ ਦੀ ਧੰਨਵਾਦ ਆ। ਮੈਂ ਸਤਨਾਮ ਸਿੰਘ ਗਿੱਲ, ਜਨਰਲ ਸਕੱਤਰ ਪੰਜਾਬ ਅ, ਪ੍ਰਦੇਸ਼ ਜਨਤਾ ਦਲ ਯੂਨਾਈਟਿਡ, ਅੱਜ ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਕਰਨਾ ਚਾਹੁੰਦਾ ਵਾਂ ਵੀ ਪੰਜਾਬ ਦੇ ਵਿੱਚੋਂ ਅਣਥੱਕ ਮਿਹਨਤ, ਹਾਰਡ ਵਰਕਰ ਔਰ ਬੜੇ ਬੜੇ ਵੱਡੇ ਸਿਆਸੀ ਅਹੁਦਿਆਂ ਤੇ ਕੰਮ ਕਰ ਚੁੱਕੇ, ਪਰ ਪੋਲੀਟੀਕਲੀ ਲੀਡਰਸ਼ਿਪ ਤੋਂ ਨਿਰਾਸ਼, ਪਰ ਇੱਥੇ ਹੌਸਲਾ ਅਫਜ਼ਾਈ ਲਈ ਪਹੁੰਚੇ ਮੇਰੇ ਵੱਡੇ ਭੈਣ ਜੀ ਨੇ ਜਲੰਧਰ ਤੋਂ ਸੋਨੀਆ ਜੀ, ਗੁਰਦਾਸਪੁਰ ਤੋਂ ਪਹੁੰਚੇ ਨੇ, ਪਠਾਨਕੋਟ ਤੋਂ ਪਹੁੰਚੇ ਨੇ। ਮੈਂ ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਵਾਂ ਔਰ ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਦੇ ਕੌਮੀ ਪ੍ਰਧਾਨ ਮਾਨਯੋਗ ਸ਼੍ਰੀ ਨਿ- ਨਿਤਿਸ਼ ਕੁਮਾਰ ਜੀ, ਮੁੱਖ ਮੰਤਰੀ ਬਿਹਾਰ ਵੱਲੋਂ ਵੀ ਇਹਨਾਂ ਨੂੰ ਜੀ ਆਇਆਂ ਕਹਿੰਦਾ। ਅੱਜ ਤੋਂ ਬਾਅਦ ਇਹ ਜਨਤਾ ਦਲ ਯੂਨਾਈਟਿਡ ਪੰਜਾਬ ਯੂਨਿਟ ਦੇ ਤੇ ਬੇਲੇ ਦੇ ਉਹ ਅੱਥਰੇ ਘੋੜੇ ਹੋਣਗੇ ਜੋ ਲੋਕਾਂ ਨੂੰ ਵੀ ਨਤੀਜੇ ਦੇਣਗੇ ਔਰ ਪਾਰਟੀ ਨੂੰ ਵੀ ਨਤੀਜੇ ਦੇਣਗੇ।
ਗਿੱਲ ਸਾਹਿਬ, ਅੱਜ ਜਿਹੜਾ ਬਾਬਾ ਚਾਹਲ ਜੀ ਦੇ ਅੱਜ ਪਹੁੰਚੇ ਜੇ ਭਾਈ ਘਨਈਆ ਬਿਰਧ ਘਰ ਦੇ, ਕੀ ਕਹਿਣਾ ਚਾਹੁੰਦੇ ਆ? ਅੱਜ ਤੁਸੀਂ ਅੰਦਰ ਵੀ ਚਾ- ਸਾਰਾ ਵੇਖਿਆ ਵਾ, ਅੱਜ ਵੇਖਿਆ, ਦੌਰਾ ਵੀ ਕੀਤਾ ਵਾ, ਕਿੱਦਾਂ ਵੇਖ ਰਹੇ ਜੇ ਇਹਨੂੰ?
ਦੇਖੋ, ਬਾਬਾ ਬਲਵਿੰਦਰ ਸਿੰਘ ਜੀ ਚਾਹਲ ਇਹ ਕੋਈ ਵਿਅਕਤੀ ਨਹੀਂ ਹੈ, ਇੱਕ ਸੰਸਥਾ ਵਾ। ਇੱਥੇ ਲੋਕ ਆਪਣੇ ਮਾਪਿਆਂ ਨੂੰ ਨਹੀਂ ਪਾਲਦੇ, ਘਰੋਂ ਕੱਢ ਦਿੰਦੇ ਨੇ, ਨੂੰਹਾਂ ਪੁੱਤ ਵਿਸਾਰ ਦਿੰਦੇ ਨੇ। ਇਹਨਾਂ ਨੇ ਉਹਨਾਂ ਸਾਰੇ ਉਹਨਾਂ ਬੇਘਰੇ ਲੋਕਾਂ ਨੂੰ ਜਿਨ੍ਹਾਂ ਨੂੰ ਤਲਾਂਜਲੀ ਦਿੱਤੀ ਉਹਨਾਂ ਦੇ ਆਪਣੇ ਖੂਨ ਵਾਲਿਆਂ ਨੇ, ਉਹਨਾਂ ਨੂੰ ਇਹਨਾਂ ਨੇ ਹਿੱਕ ਨਾਲ ਲਾਇਆ, ਨਿੱਘ ਦਿੰਦੇ ਐ, ਉਹਨਾਂ ਦੀ ਜੀਵਨ ਸ਼ੈਲੀ ਬਦਲ ਕੇ ਰੱਖਤੀ, ਟਾਈਮ ਟਾਈਮ ਉਹਨਾਂ ਨੂੰ ਭੋਜਨ ਦਿੰਦੇ ਨੇ, ਉਹਨਾਂ ਨੂੰ ਸੁੱਖ ਸਹੂਲਤ ਦਿੰਦੇ ਨੇ, ਸਿਹਤ ਸਹੂਲਤ ਦਿੰਦੇ ਨੇ। ਇਹ ਬੜਾ ਵੱਡਾ ਕਾਰਜ ਆ। ਬਾਬਾ ਬਲਵਿੰਦਰ ਸਿੰਘ ਚਾਹਲ ਦੇ ਇਸ ਵੱਡੇ ਕਾਰਜ ਕਰਕੇ ਉਹਨਾਂ ਦੇ ਕਦਮਾਂ 'ਚ ਸਾਡਾ ਸਿਰ ਝੁਕਦਾ ਵਾ ਔਰ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਮਾਵਾਂ ਇਹੋ ਜਿਹੀਆਂ ਹਸਤੀਆਂ ਜੰਮਣ ਜਿਹੜਾ ਆਪਣਾ ਇਤਿਹਾਸ ਤੇ ਆਪਣਾ ਅਧਿਆਇ ਜਿਹੜਾ।
ਨਾਲ ਹੀ ਸਾਡੇ ਸੰਦੀਪ ਸਿੰਘ ਜੀ ਆ ਜਿਹੜੇ ਗੁਰੂ ਨਗਰੀ ਦੇ ਹੀ ਆਪਣੇ ਜ਼ਿਲ੍ਹਾ ਪ੍ਰਧਾਨ ਹੈ, ਨਾਲੇ ਸਵਰਨਕਾਰਾਂ ਦੇ ਵੀ ਪੂਰੇ ਪੰਜਾਬ ਦੇ ਵਾਈਸ ਪ੍ਰਧਾਨ ਨੇ। ਹਾਂਜੀ ਸਰ, ਸਤਨਾਮ ਸਿੰਘ ਜੀ ਗਿੱਲ ਸਾਹਿਬ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਅੱਜ ਬਾਬਾ ਜੀ ਬਲਵਿੰਦਰ ਸਿੰਘ ਜੀ ਚਾਹਲ ਵੱਲੋਂ ਤੇ ਸਮੁੱਚੀ ਟੀਮ ਵੱਲੋਂ ਅੱਜ ਸਨਮਾਨਿਤ ਉਹਨਾਂ ਨੂੰ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਬਾਰੇ?
ਸਭ ਤੋਂ ਪਹਿਲਾਂ ਤੇ ਮੈਂ ਸਤਨਾਮ ਜੀ ਦਾ ਦਿਲੋਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਸਾਡੇ ਨਾਲ ਮੁਲਾਕਾਤ ਕੀਤੀ ਹੈ। ਤੇ ਸਭ ਆਪਾਂ ਭਾਈ ਘਨਈਆ ਜੀ ਬਿਰਧ ਆਸ਼ਰਮ ਦੇ ਵਿੱਚ ਇਸ ਟਾਈਮ ਤੇ ਮੌਜੂਦ ਹਾਂ। ਬਾਬਾ ਬਲਵਿੰਦਰ ਸਿੰਘ ਜੀ ਚਾਹਲ ਜੋ ਕਿ ਬੜੀ ਨਿੱਘੀ ਸੇਵਾ ਨਿਭਾ ਰਹੇ ਆ, ਕਿ ਬਹੁਤ ਵੱਡਾ ਪੁੰਨ ਦਾ ਕੰਮ ਆ ਕਿ ਜਿਨ੍ਹਾਂ ਲੋਕਾਂ ਨੇ ਆਪਣੇ ਘਰਾਂ ਦੇ ਵਿੱਚੋਂ ਆਪਣੇ ਮਾਪਿਓ ਕੱਢੇ, ਉਹਨਾਂ ਦੀ ਸੇਵਾ ਇਹਨਾਂ ਦੇ ਲੇਖੇ ਲਾਈ ਆ। ਮੈਂ ਕਹਿੰਦਾ ਬਹੁਤ ਵੱਡੀ ਗੱਲ ਆ ਇਹ ਕਿ ਅੱਜ ਕੱਲ੍ਹ ਇਹ ਮਨੁੱਖਤਾ ਦੀ ਸੇਵਾ ਸਭ ਤੋਂ ਉੱਚੀ ਸੇਵਾ।
ਸੰਦੀਪ ਸਿੰਘ ਜੀ ਸਾਡੇ ਨਾਲ ਭੈਣ ਜੀ ਜਿਹੜੇ ਜਲੰਧਰ ਤੋਂ ਆਏ ਨੇ, ਉਹਨਾਂ ਨਾਲ ਵੀ ਕਰਦੇ ਹਾਂ ਗੱਲ। ਹਾਂਜੀ, ਤੁਸੀਂ ਐਮਪੀ ਦੀ ਚੋਣ ਲੜੀ ਹੈ ਜੀ ਜਲੰਧਰੋਂ, ਅੱਜ ਭਾਈ ਘਨਈਆ ਜੀ ਬਿਰਧ ਘਰ ਪਹੁੰਚੇ ਜੇ, ਬਾਬਾ ਬਲਵਿੰਦਰ ਸਿੰਘ ਜੀ ਚਾਹਲ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਅੱਜ ਜਿਹੜੇ ਤੁਹਾਨੂੰ ਸਨਮਾਨਿਤ ਕੀਤਾ ਗਿਆ ਵਾ, ਗਿੱਲ ਸਾਹਿਬ ਵੀ ਨਾਲ ਨੇ, ਸਤਨਾਮ ਸਿੰਘ ਗਿੱਲ, ਕੀ ਕਹਿਣਾ ਚਾਹੁੰਦੇ ਜੀ?
ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦੇ ਆਸ਼ਰਮ 'ਚ ਸਾਡੇ ਵਰਗਿਆਂ ਨੂੰ ਵੀ ਕਿਤੇ ਮੌਕਾ ਮਿਲਿਆ ਆ, ਤੇ ਮੈਂ ਦੇਖਿਆ ਕਿ ਬਾਬਾ ਜੀ ਬਹੁਤ ਹੀ ਲਗਨ ਦੇ ਨਾਲ ਇੰਨੇ ਹੀ ਪਰਿਵਾਰ ਨੂੰ ਪਾਲਦੇ ਪਏ ਆ। ਇਹਨਾਂ ਵਾਸਤੇ ਦਿਲੋਂ ਧੰਨਵਾਦ।
ਸਾਡੇ ਨਾਲ ਪਠਾਨਕੋਟ ਤੋਂ ਵੀ ਆਏ ਨੇ। ਹਾਂਜੀ ਸਰ, ਕੀ ਨਾਮ ਆ? ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਵਾ, ਅੱਜ ਭਾਈ ਘਨਈਆ ਬਿਰਧ ਘਰ ਪਹੁੰਚੇ ਜੇ, ਗਿੱਲ ਸਾਹਿਬ ਵੀ ਪਹੁੰਚੇ ਨੇ ਜਿਹੜੇ ਹੈ, ਤੇ ਕਿੱਦਾਂ ਵੇਖ ਰਹੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਡੇ ਗਿੱਲ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦਾ ਅੱਜ ਸਾਨੂੰ ਇਹਨਾਂ ਨੇ ਬਹੁਤ ਵਧੀਆ ਇੱਜ਼ਤ ਮਾਣ ਬਖਸ਼ੀ ਹੈ। ਔਰ ਦੂਜਾ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਕਿ ਬਾਬਾ ਜੀ ਹੁਣੇ ਬਹੁਤ ਅੱਛਾ ਕੰਮ ਕਰ ਰਹੇ ਨੇ ਪਬਲਿਕ ਵਾਸਤੇ। ਜਿੱਦਾਂ ਬੱਚੇ ਆਪਣੇ ਮਾਂ ਪਿਓ ਨੂੰ ਬਾਹਰ ਕੱਢ ਦਿੰਦੇ ਨੇ, ਉਹ ਆਪਣੇ ਬਾਬਾ ਜੀ ਆਪਣੇ ਹਿੱਕ ਨਾਲ ਲਾ ਕੇ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਬਾਕੀ ਮੈਂ ਸਾਰੇ ਹੀ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਸਾਡਾ ਆਇਆਂ ਦਾ ਬਹੁਤ ਜ਼ਿਆਦਾ ਮਾਣ ਔਰ ਇੱਜ਼ਤ ਬਖਸ਼ੀ ਹੈ। ਬਾਕੀ ਦੂਜਾ ਹੈ ਕਿ ਜੋ ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ।
ਇਹ ਅੱਜ ਜਿਹੜਾ ਬਿਰਧ ਘਰ ਪਹੁੰਚੇ ਨੇ ਭਾਈ ਘਨਈਆ ਦੇ, ਉੱਥੇ ਅੱਜ ਬਾਬਾ ਚਾਹਲ ਜੀ ਜਿਹੜੇ ਇੱਥੋਂ ਦੇ ਮੁਖੀ ਨੇ, ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਵਾ। ਨਾਲੇ ਸਾਡੇ ਸੰਦੀਪ ਸਿੰਘ ਜੀ ਜਿਹੜੇ ਅੰਮ੍ਰਿਤਸਰ ਦੇ ਗੁਰੂ ਨਗਰੀ ਦੇ ਵੀ ਸਵਰਨਕਾਰਾਂ ਦੇ ਇਹ ਵਾਈਸ ਪ੍ਰਧਾਨ ਨੇ, ਉਹਨਾਂ ਨੇ ਵੀ ਸਨਮਾਨਿਤ ਕੀਤਾ ਵਾ, ਜਿਹੜੀ ਇੱਥੇ ਸਮੁੱਚੀ ਟੀਮ ਪਹੁੰਚਣ ਤੇ। ਫਲਜੀਤ ਸਿੰਘ ਵਰਪਾਲ ਦੀ ਖਾਸ ਰਿਪੋਰਟ।